ਰਣਜੀਤ ਐਵਨਿਊ ਸੀ ਬਲਾਕ ਵੈਲਫੇਅਰ ਐਸੋਸੀਏਸ਼ਨ register ਵੱਲੋਂ ਪ੍ਰਧਾਨ ਦੀ ਚੋਣ ਵਾਸਤੇ ਜਨਰਲ ਇਜਲਾਸ ਬੁਲਾਇਆ ਗਿਆ, ਜਿਸ ਵਿੱਚ ਇਲਾਕਾ ਨਿਵਾਸੀ ਸ਼ਾਮਿਲ ਹੋਏ। ਸਾਬਕਾ ਪ੍ਰਧਾਨ ਵੱਲੋਂ ਆਪਣੇ ਪਿਛਲੇ ਕੀਤੇ ਕੰਮਾਂ ਬਾਰੇ ਵੇਰਵਾ ਦੱਸਿਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਪੁਰਾਣੀ ਬਾਡੀ ਸੀ ਜੋ ਉਹ ਭੰਗ ਕਰ ਦਿੱਤੀ ਅਤੇ ਨਵੇਂ ਪ੍ਰਧਾਨ ਦੀ ਚੋਣ 'ਚ ਸਰਬਸੰਮਤੀ ਨਾਲ ਹਰਕੰਵਲ ਸਿੰਘ ਵਧਵਾ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਤਿਰਲੋਕ ਸਿੰਘ ਗਿੱਲ ਸਲਾਹਕਾਰ, ਭੋਲਾ ਸਿੰਘ ਜਨਰਲ ਸੈਕਟਰੀ, ਹਰਪ੍ਰੀਤ ਸਿੰਘ ਸੰਧੂ, ਅਵਤਾਰ ਸਿੰਘ ਗਿੱਲ, ਦੀਪਕ ਮਹਿਰਾ, ਹਰਿੰਦਰਪਾਲ ਸਿੰਘ, ਕ੍ਰਿਸ਼ਨ ਮਹਾਜਨ ਤੋਂ ਇਲਾਵਾ ਮੈਂਬਰ ਮੌਜੂਦ ਸਨ।
ਇਹ ਇੱਕ ਸੋਸ਼ਲ ਕਾਜ਼ ਹੈ, ਸੋਸ਼ਲ ਵੈਲਫੇਅਰ ਹੈ। ਵੈਲਫੇਅਰ ਸਾਡੀ ਐਸੋਸੀਏਸ਼ਨ ਹੈ। ਇਹਦੇ 'ਚ ਅਸੀਂ ਇੱਕ ਪਿਆਰਬੰਦੀ ਨਾਲ, ਭਾਈਬੰਦੀ ਨਾਲ ਐਜ਼ ਅ ਫੈਮਿਲੀ ਕੰਮ ਕਰਾਂਗੇ। ਇੱਕ ਦੂਸਰੇ ਦੇ ਵੈਲਫੇਅਰ ਤੋਂ ਇਲਾਵਾ ਵੀ ਜਾ ਕੇ ਸਾਡੀ ਜ਼ਿੰਮੇਵਾਰੀਆਂ ਇਹਦੇ 'ਚ ਬਹੁਤ ਜ਼ਿਆਦਾ ਹੈਗੀਆਂ। ਇਹ ਕੋਈ ਨਾਨ ਪ੍ਰੋਫਿਟੇਬਲ ਪੋਜੀਸ਼ਨ ਹੈਗੀ ਹੈ, ਕੋਈ ਪੈਸਿਆਂ ਦਾ ਇਹਦੇ 'ਚ ਕਿਸੇ ਨੂੰ ਕੋਈ ਲਾਲਚ ਨਹੀਂ ਹੈਗਾ। ਜੋ ਵੀ ਮੇਰਾ ਐਕਸਪੀਰੀਅੰਸ ਹੈ ਲਾਈਫ ਦਾ, ਮੈਂ ਹਰ ਕੰਮ ਪਰਮਾਤਮਾ ਦੀ ਮਿਹਰ ਨਾਲ ਬੜਾ ਸਕਸੈਸਫੁਲ ਰਿਹਾ। ਮੈਨੂੰ ਪੱਕਾ ਉਮੀਦ ਹੈ ਕਿ ਇਹ ਵੀ ਜਿਹੜੀ ਜੁ- ਜ਼ਿੰਮੇਵਾਰੀ ਮੇਰੀ ਹੈਗੀ ਹੈ, ਇਹਨੂੰ ਵੀ ਮੈਂ ਅੱਛੇ ਤਰੀਕੇ ਨਾਲ ਨਿਭਾ ਪਾਵਾਂਗਾ।